ਅੱਜ ਕੋਈ ਰੈਲੀ ਨਹੀਂ, ਕੋਈ ਇਹ ਸ਼ਕਤੀ ਪ੍ਰਦਰਸ਼ਨ ਨਹੀਂ, ਇਹ ਸਿਰਫ ਤੇ ਸਿਰਫ ਇੱਕ ਆਪਸ 'ਚ ਮਿਲਣੀ ਹੈ ਕਿ ਅੱਗੇ ਦਿਨ ਰਹਿ ਗਏ 12-13 ਦਿਨ ਰਹਿ ਗਏ। ਇਹ 12-13 ਦਿਨ ਬਹੁਤ ਜ਼ਿਆਦਾ ਕਰੂਸ਼ਲ ਨੇ, ਇਹ 12-13 ਦਿਨ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਇਹਨਾਂ 12-13 ਦਿਨਾਂ ਦੇ ਵਿੱਚ ਆਪਣੀ ਮਿਹਨਤ ਜਿਹੜੀ ਹੈ, ਜੇ ਆਪਾਂ 14 ਘੰਟੇ ਕੰਮ ਕਰਦੇ ਹਾਂ, ਜੇ 18 ਕਰ ਦਈਏ, 4 ਘੰਟੇ ਵਧਾ ਦਈਏ 13-14 ਦਿਨਾਂ ਲਈ, ਤਾਂ ਇਸ ਦੇਸ਼ ਵਾਸਤੇ ਇੱਕ ਬਹੁਤ ਵੱਡਾ ਯੋਗਦਾਨ ਤੇ ਤੁਹਾਡਾ ਨਾਮ ਹਿਸਟਰੀ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਕਿ ਜਦੋਂ ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੜਾਈ ਚੱਲ ਰਹੀ ਸੀ, ਜਦੋਂ ਦੇਸ਼ ਦਾ ਲੋਕਤੰਤਰ ਬਚਾਉਣ ਦੀ ਲੜਾਈ ਚੱਲ ਰਹੀ ਸੀ, ਤਾਂ ਸਭ ਤੋਂ ਪਹਿਲਾਂ ਰਿਜ਼ਲਟ ਤੇ ਸਭ ਤੋਂ ਵੱਧ ਸ਼ਿੱਦਤ ਨਾਲ ਕਿਹਨੇ ਯੋਗਦਾਨ ਪਾਇਆ, ਤਾਂ ਉਹਦਾ ਸਹੀ ਉੱਤਰ ਹੋਊਗਾ ਪੰਜਾਬ ਆਮ ਆਦਮੀ ਪਾਰਟੀ। ਜਦੋਂ ਨੇਤਾ ਜੀ ਜੇਲ੍ਹ ਚਲੇ ਗਏ, ਮੈਂ ਜੇਲ੍ਹ 'ਚ ਮਿਲ ਕੇ ਆਉਂਦਾ ਸੀ ਇਹਨਾਂ ਨੂੰ, ਤਾਂ ਇਹਨਾਂ ਨੇ ਮੈਨੂੰ ਆਪਣੀ ਸਿਹਤ ਤੋਂ ਪਹਿਲਾਂ ਪੰਜਾਬ ਬਾਰੇ, ਦਿੱਲੀ ਬਾਰੇ ਪੁੱਛਣਾ, punjab 'ਚ ਕਿਵੇਂ ਹੈ, ਕੋਈ ਸਹੂਲਤ ਬੰਦ ਤਾਂ ਨਹੀਂ ਕੀਤੀ ਇਹਨਾਂ ਨੇ ਇਲੈਕਸ਼ਨ ਕੋਡ ਕਰਕੇ, ਬਿਜਲੀ ਬਿਲਕੁਲ ਫ੍ਰੀ ਮਿਲ ਰਹੀ ਹੈ, ਮੰਡੀਆਂ 'ਚ ਹੋ ਗਏ ਪ੍ਰਬੰਧ ਸਾਰੇ ਕਣਕ ਦੇ, ਚੱਕੀ ਜਾ ਰਹੀ ਹੈ ਕਣਕ, ਇਸ ਵਾਰ ਪੈਦਾਵਾਰ ਕਿੰਨੀ ਕੁ ਨਿਕਲੀ ਹੈ, ਪੈਸੇ ਮਿਲ ਰਹੇ ਨੇ CCL ਦੇ। ਮੈਂ ਕਿਹਾ ਜੀ, ਮੈਂ ਸਾਰਾ ਦੱਸਦਾ ਸੀ ਕਿ 48 ਘੰਟਿਆਂ ਦੇ ਵਿੱਚ ਵਿੱਚ ਪੈਸੇ ਮਿਲ ਰਹੇ ਨੇ, ਕਣਕ ਵੀ ਚੱਕੀ ਜਾ ਰਹੀ ਹੈ, ਕੋਈ ਸੁਵਿਧਾ ਦੇ ਵਿੱਚ ਕਮੀ ਨਹੀਂ ਆਈ, ਬਲਕਿ ਦੋ ਚਾਰ ਸੁਵਿਧਾਵਾਂ ਵਧਾਈਆਂ ਹੀ ਨੇ ਅਸੀਂ। ਤੇ ਨਾਲੇ ਕਹਿੰਦੇ ਸੀਗੇ ਕਿ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੀ, ਮੈਂ ਆਉਂਗਾ ਜਦੋਂ ਬਾਹਰ ਤਾਂ ਹੁਣ ਸਾਰ ਪਹਿਲਾਂ amritsar ਦਰਬਾਰ ਸਾਹਿਬ ਮੱਥਾ ਟੇਕੂੰਗਾ। ਪਰ ਪਤਾ ਨਹੀਂ ਸੀਗਾ ਕਿ ਇੰਨਾ ਛੇਤੀ ਰੱਬ ਕਿਰਪਾ ਕਰ ਦੂਗਾ ਕਿ ਸੁਪਰੀਮ ਕੋਰਟ ਨੇ ਅਚਾਨਕ 20 ਦਿਨ ਵਾਸਤੇ ਰਿਲੀਫ ਦਿੱਤੀ। ਅਸਲ 'ਚ 20 ਦਿਨ ਜਿਹੜੇ ਨੇ ਇਹ ਇਹਨਾਂ ਦੇ, ਇਹ ਜਿਹੜੇ ਤਾਨਾਸ਼ਾਹ ਨੇ ਨਾ, ਇਹ 20 ਦਿਨ ਇਹਨਾਂ ਲਈ ਬਹੁਤ ਖਤਰਨਾਕ ਨੇ, ਕਿਉਂਕਿ Arvindkejriwal ਥੱਕਣ ਵਾਲੇ ਬੰਦਿਆਂ ਚੋਂ ਨਹੀਂ ਹੈਗੇ। ਕੱਲ ਲਖਨਊ ਸੀਗੇ, 10:30 ਵਜੇ ਲਖਨਊ ਪ੍ਰੈਸ ਕਾਨਫਰੰਸ ਸੀ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ ਜੀ ਨਾਲ। ਲਖਨਊ ਤੋਂ ਸਿੱਧੇ amritsar ਸਾਹਿਬ ਆਏ। ਮੈਂ ਕਾਦੀਆਂ ਸੀ, ਮੈਨੂੰ ਕਹਿੰਦੇ ਤੂੰ ਆਪਣਾ ਕੰਮ ਕਰਕੇ ਲੇਟ ਆ ਜੀ, ਆਪਾਂ 5 ਵਜੇ ਚੱਲਾਂਗੇ ਦਰਬਾਰ ਸਾਹਿਬ, ਫਿਰ ਤੋਂ ਬਾਅਦ ਰੋਡ ਸ਼ੋਅ। 5 ਵਜੇ ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਮੱਥਾ ਟੇਕਿਆ, ਰੋਡ ਸ਼ੋਅ ਤੇ ਆ ਗਏ। 7 ਵਜੇ 8 ਵਜੇ ਤੱਕ ਰੋਡ ਸ਼ੋਅ ਹੋਇਆ। ਅੱਜ ਹੁਣ ਇਸ ਤੋਂ ਬਾਅਦ ਤੁਹਾਡੀ ਨਾਲ ਮੀਟਿੰਗ ਤੋਂ ਬਾਅਦ ਰਾਮ ਤੀਰਥ ਜਾਣਾ, ਮੱਥਾ ਟੇਕਣਾ ਤੇ ਉਹ ਤੋਂ ਬਾਅਦ ਸਿੱਧੇ ਏਅਰਪੋਰਟ ਜਾਣਾ। ਕਿੱਥੇ ਹੈ? ਊਧਵ ਠਾਕਰੇ ਦੇ ਮਹਾਰਾਸ਼ਟਰ ਜਾ ਰਹੇ ਨੇ। ਇਹ ਬੰਦਾ ਨਹੀਂ ਥੱਕਦਾ, ਇਹ ਬੰਦਾ ਦੇਸ਼ ਭਗਤ ਹੈ। ਇਸ ਬੰਦੇ ਨੂੰ ਪਤਾ ਹੈ ਕਿ ਮੈਂ ਜਿੰਨਾ ਟਾਈਮ ਬੋਲੀ ਜਾਊਂਗਾ, ਦੇਸ਼ ਦੇ ਲੋਕ ਜਿਹੜੇ ਨੇ ਉਨੇ ਹੀ ਇੰਪ੍ਰੈਸ ਹੁੰਦੇ ਰਹਿਣਗੇ ਕਿ ਆਓ ਆਪਾਂ ਇੱਕ ਐਸਾ ਦੇਸ਼ ਸਿਰਜੀਏ ਜਿੱਥੇ ਸਾਰਿਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਹੋਵੇ, ਸਾਰੇ ਲੋਕਾਂ ਦਾ ਆਪਸ 'ਚ ਪਿਆਰ ਹੋਵੇ। ਇਹ ਜਿਹੜੀਆਂ ਚੀਜ਼ਾਂ ਬਹੁਤ ਘੱਟ ਬੰਦਿਆਂ 'ਚ ਪ੍ਰਮਾਤਮਾ ਗੁਣ ਪਾਉਂਦਾ ਇਹ। ਸੋ ਆਪਾਂ ਬਹੁਤ ਕਿਸਮਤ ਵਾਲੇ ਹਾਂ ਇਸ ਮਾਮਲੇ 'ਚ ਕਿ Arvindkejriwal ਜੀ ਆਪਣੀ ਪਾਰਟੀ ਦੇ ਪ੍ਰਧਾਨ ਨੇ ਤੇ ਉਹ ਕਿਸੇ ਵੀ ਮੁਸੀਬਤ ਤੋਂ ਡਰਨ ਵਾਲੇ ਨਹੀਂ ਹੈਗੇ। ਜਦੋਂ ਵੀ ਉਹਨਾਂ ਤੇ ਕੋਈ ਨਾ ਕੋਈ ਸੰਕਟ ਆਇਆ, ਉਹ ਸੰਕਟ ਚੋਂ ਦੁੱਗਣਾ ਤਿੱਗਣਾ ਵੱਡਾ ਹੋ ਕੇ ਬਾਹਰ ਨਿਕਲੇ ਨੇ। ਸੋ ਇਸ ਗੱਲ ਲਈ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸਾਥ ਦਿੱਤਾ, ਕਿਉਂਕਿ ਇਹਨਾਂ ਨੂੰ ਇਹ ਸੀਗਾ ਕਿ ਜਦੋਂ ਕੇਜਰੀਵਾਲ ਸਾਹਿਬ ਅੰਦਰ ਚਲੇ ਗਏ, ਉਹ ਤੋਂ ਬਾਅਦ ਪੰਜਾਬ 'ਚ ਪਾਰਟੀ ਤੋੜ ਲਾਂਗੇ, ਦਿੱਲੀ 'ਚ ਪਾਰਟੀ ਤੋੜ ਲਾਂਗੇ। ਪਰ ਤੁਸੀਂ ਜੋ ਏਕਾ ਦਿਖਾਇਆ, ਜੋ ਵੀ ਮੈਂ ਤੁਹਾਨੂੰ ਦੱਸਦਾ ਸੀ ਆ ਕੇ ਬਾਹਰ ਕਿ ਇੱਦਾਂ ਕਰਨਾ, ਹੁਣ ਆਪਾਂ ਇੱਦਾਂ ਕਰਨਾ, ਆਪਾਂ ਨੇ ਪ੍ਰਚਾਰ 'ਚ ਕਮੀ ਨਹੀਂ ਆਉਣ ਦੇਣੀ, ਮੈਂ ਕੁਰੂਕਸ਼ੇਤਰ ਵੀ ਜਾਊਂਗਾ, ਤੁਸੀਂ ਵੀ ਕੋਈ ਨੁੱਕੜ ਮੀਟਿੰਗਾਂ ਸ਼ੁਰੂ ਕਰੋ, ਛੋਟੀਆਂ ਮੀਟਿੰਗਾਂ ਤੋਂ ਸ਼ੁਰੂ ਕਰੋ, ਫਿਰ ਵੱਡੇ ਰੋਡ ਸ਼ੋਅ ਕਰਾਂਗੇ। ਤੁਸੀਂ ਬਿਲਕੁਲ ਉਸੇ ਤਰ੍ਹਾਂ ਕੀਤਾ ਤੇ ਅੱਜ ਪ੍ਰਚਾਰ ਦੇ ਵਿੱਚ ਇਸ ਵਕਤ ਪਾਰਟੀ ਦੇਸ਼ ਦੇ ਵਿੱਚ ਨੰਬਰ 1 ਚੱਲ ਰਹੀ ਹੈ। ਪ੍ਰਚਾਰ ਦੇ ਵਿੱਚ ਕਿਸੇ ਗੱਲੋਂ ਕੋਈ ਕਮੀ ਨਹੀਂ ਹੈ, ਕਿਉਂਕਿ ਆਪਾਂ ਸੱਚ ਬੋਲ ਰਹੇ ਹਾਂ। ਆਪਾਂ 2 ਸਾਲ ਦੇ ਕੰਮ ਤੇ 8 ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਹੇ ਹਾਂ। ਉਹ 10 ਸਾਲਾਂ ਬਾਅਦ ਵੀ ਮੰਗਲ ਸੂਤਰ ਦੀਆਂ ਗੱਲਾਂ ਕਰਦੇ ਨੇ। ਕਿੰਨਾ ਫਰਕ ਹੈ! ਇਹਦਾ ਮਤਲਬ ਕੁਝ ਕੀਤਾ ਤਾਂ ਲੋਕ ਆਪਣੇ ਕੋਲੇ ਆਉਂਦੇ ਨੇ, ਗੱਡੀਆਂ ਫੁੱਲਾਂ ਨਾਲ ਭਰ ਦਿੰਦੇ ਨੇ, ਫੁੱਲਾਂ ਦੇ ਹਾਰ ਲੈ ਕੇ ਆਉਂਦੇ ਨੇ, ਮਾਵਾਂ ਮੱਥਾ ਸਿਰ ਪਲੋਸਦੀਆਂ ਨੇ, ਨੌਜਵਾਨ ਮੁੰਡੇ ਮੋਢਿਆਂ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਨੇ। ਕਿਉਂ ਕਰਾਉਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ ਹੈ। ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਦਾ, 4 ਰਾਊਂਡ ਹੋ ਗਏ, 3 ਰਹਿ ਗਏ, 4 ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ। ਕੋਈ 400 ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ 400 ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, india ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊਗਾ। ਸੋ ਇਸ ਕਰਕੇ ਮੈਂ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਅੱਗੇ ਇਹਨਾਂ ਨੇ ਜਾਣਾ ਹੈ। ਮੈਂ ਸਿਰਫ ਇੰਨਾ ਹੀ ਕਹੂੰਗਾ, ਜਿਸ ਤਰ੍ਹਾਂ ਦੀ ਏਕਤਾ, ਜਿਸ ਤਰ੍ਹਾਂ ਦੀ ਆਪਸ 'ਚ ਭਾਈਚਾਰਕ ਸਾਂਝ ਤੁਸੀਂ ਦਿਖਾਈ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਸਲਾਮ ਕਰਦਾ, ਕਿਉਂਕਿ ਪਾਰਟੀ 'ਚ ਕਈ ਵਾਰੀ ਇੱਕ ਦੂਜੇ ਨਾਲ ਵੀ ਤਲਖੀਆਂ ਹੋ ਜਾਂਦੀਆਂ ਨੇ, ਇਲੈਕਸ਼ਨ ਵੇਲੇ ਜ਼ਿਆਦਾ ਹੋ ਜਾਂਦੀਆਂ ਨੇ, ਇਹ ਮਨੁੱਖੀ ਫਿਤਰਤ ਹੈ। ਆਪਣੀ ਤਾਂ ਲੱਖਾਂ ਕਰੋੜਾਂ ਲੋਕਾਂ ਦੀ ਪਾਰਟੀ ਹੈ, ਉਹ ਇੱਕ ਬਿੱਗ ਬੌਸ ਚੱਲਦਾ, ਉਹ 10-15 ਹੀ ਹੁੰਦੇ ਨੇ, 3-4 ਦਿਨਾਂ ਬਾਅਦ ਉਹ ਆਪਸ 'ਚ ਲੜਨ ਲੱਗ ਜਾਂਦੇ ਨੇ।
ਕਿਸੇ ਦੇ ਕਿਸੇ ਨਾਲ ਗਰੁੱਪ ਬਣ ਜਾਂਦਾ, ਕਿਸੇ ਦਾ ਕਿਸੇ ਨਾਲ, ਪਰ ਤੁਸੀਂ ਲੱਖਾਂ ਦੀ ਗਿਣਤੀ 'ਚ ਹੋਣ ਦੇ ਬਾਵਜੂਦ ਵੀ ਕੋਈ ਮੈਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਆਈ ਕਿ ਫਲਾਣੇ ਨੇ ਫਲਾਣੇ ਨੂੰ ਐਂ ਕਹਿਤਾ, ਫਲਾਣੇ ਨੇ ਕੋਈ ਆਹ ਗੱਲ ਉਹਨੂੰ ਐਂ ਕਹਿਤਾ, ਉਹ ਉੱਥੇ ਲੜ ਪਏ, ਉਹਨੇ ਆਹ ਕਰਤਾ। ਸੋ ਇਸ ਕਰਕੇ ਮੈਂ ਅਰਵਿੰਦ ਜੀ ਨੂੰ ਕਿਹਾ ਕਿ ਆਪਾਂ ਉਹਨਾਂ ਨੂੰ ਮਿਲ ਕੇ ਆਈਏ, ਸ਼ਾਬਾਸ਼ੀ ਦਈਏ। ਕਹਿੰਦੇ ਜ਼ਰੂਰ ਰੱਖੋ, ਸਾਰੇ ਪੰਜਾਬ ਤੋਂ ਬੁਲਾ ਲਓ। ਇਸ ਤੋਂ ਬਾਅਦ ਮੈਂ ਜਾਊਂਗਾ, ਮੇਰਾ ਟਾਂਡਾ ਤੇ ਕਰਤਾਰਪੁਰ ਸਾਹਿਬ, ਕਰਤਾਰਪੁਰ ਜਿਹੜਾ ਸ਼ਹਿਰ ਹੈ, ਉੱਥੇ ਮੇਰੇ ਰੋਡ ਸ਼ੋਅ ਨੇ। ਬਾਅਦ 'ਚ ਇਹ ਚਲੇ ਜਾਣਗੇ, ਮੈਂ ਉੱਥੇ ਰੋਡ ਸ਼ੋਅ ਕਰੂੰਗਾ। ਤੇ ਜਿੱਥੇ ਕਹੋਗੇ, ਜਿੱਥੇ ਬੁਲਾਓਗੇ, ਉੱਥੇ ਆਊਂਗਾ। ਆਹ 12-13 ਦਿਨ ਹੁਣ ਪੰਜਾਬ ਦੇ ਲੇਖੇ ਲਾ ਦਿਓ। ਥੋੜ੍ਹੇ ਜਿਹਾ ਭਾਵੇਂ ਘਰਦਿਆਂ ਨੂੰ ਕਹਿ ਦਿਓ ਕਿ 12-13 ਦਿਨ ਲਈ ਛੁੱਟੀ ਦੇ ਦਿਓ, ਕਿਉਂਕਿ ਇਹ 12-13 ਦਿਨਾਂ ਨੇ 12-13 ਸੀਟਾਂ ਹੀ ਲਿਆਉਣੀਆਂ। ਮੈਂ ਕਹਿੰਦਾ ਜਿਹੜੇ 13 ਦਿਨ ਨੇ 13-0 ਕਰ ਦਿਓ। ਜਦੋਂ 13-0 ਹੋ ਗਿਆ ਤਾਂ Arvindkejriwal ਜੀ ਜਿੱਥੇ ਮਰਜ਼ੀ ਹੋਣ ਉਸ ਵੇਲੇ, ਪਰ ਇਹਨਾਂ ਦਾ ਜਿਹੜਾ ਮਾਣ ਨਾਲ ਸਿਰ ਉੱਚਾ ਹੋਊਗਾ ਕਿ ਮੇਰੇ ਜਿਹੜੇ ਪੰਜਾਬ ਵਾਲੇ ਨੇ, ਮੇਰੇ ਪੰਜਾਬ ਦੇ ਬਹਾਦਰ ਲੋਕ ਜਿਹੜੇ ਨੇ, ਉਹਨਾਂ ਨੇ ਆਹ ਕੰਮ ਕਰਕੇ ਦਿਖਾਤਾ। ਸੋ ਮੈਂ ਬਹੁਤਾ ਟਾਈਮ ਨਹੀਂ ਲੈਣਾ, ਆਪਾਂ ਤਾਂ ਮਿਲਦੇ ਹੀ ਰਹਿੰਦੇ ਹਾਂ, ਜਦੋਂ ਤੁਸੀਂ ਕਹੋਗੇ ਮਿਲਦੇ ਰਵਾਂਗੇ। ਮੈਂ ਹੁਣ ਬਹੁਤ ਹੀ ਪਿਆਰ ਸਤਿਕਾਰ ਨਾਲ ਅਤੇ ਬਹੁਤ ਹੀ ਦਿਲੋਂ ਸ਼ਿੱਦਤ ਨਾਲ ਮੈਂ ਬੁਲਾਉਣਾ ਚਾਹੁੰਦਾ। ਧੰਨਵਾਦ। ਬਾਅਦ 'ਚ ਕਰ ਲਾਂਗੇ ਆਪਾਂ, ਮੈਂ ਇਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਬੁਲਾ ਲਈਏ ਜੀ। ਸੋ ਬਾਅਦ ਚ ਆ ਜਾਓ, ਆਪ ਇਹਨਾਂ ਨੂੰ ਕਹਿ ਦਿਓ ਤੁਸੀਂ ਮੈਨੂੰ ਮਿਲਾ ਦਿਓ, ਮਿਲਾ ਦਿਓ, ਕੋਈ ਨਹੀਂ ਮਿਲਾ ਕੇ ਜਾਓ, ਮਿਲਣਾ ਹੀ ਚਾਹੁੰਦੇ ਹੋਣੇ, ਕੋਈ ਗੱਲ ਨਹੀਂ, ਮਿਲਣਾ ਚਾਹੁੰਦੇ ਹੋਣੇ, ਆਰਾਮ ਨਾਲ ਨਾ ਬਾਅਦ ਚ ਮਿਲਾ ਦਿਓ ਮੈਨੂੰ, ਮੈਂ ਮਿਲ ਕੇ ਜਾਊਂਗਾ, ਸੁਣ ਸੁਣ ਕੇ ਜਾਊਂਗਾ। ਸੋ ਦੋ ਨਾਰੇ ਲਾ ਦਿਓ ਦੋਨੋਂ ਹੱਥ ਉੱਪਰ ਚੱਕ ਕੇ, ਤਾਂ ਕਿ ਆਪਣੇ ਸੁਪਰੀਮੋ ਦਾ ਹੌਸਲਾ ਵੱਧ ਸਕੇ ਕਿ ਪੰਜਾਬ ਵਾਲੇ ਜਿਹੜੇ ਨੇ ਪੂਰੇ ਉਤਸ਼ਾਹ 'ਚ ਨੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।